ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ, Sanjna ki duniya ਦੇ ਵਿੱਚ ਤੁਹਾਡੇ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੀ ਹਾਂ ਜੀ। ਹੋਰ ਸੁਣਾਓ, ਸਾਰੇ ਜਣੇ ਵਧੀਆ, ਠੀਕ ਹੋ? ਲਓ ਜੀ, ਮੈਂ ਨਾ ਅੱਜ ਰੈਸਿਪੀ ਦੇਣੀ ਸੀ ਆਲੂ ਮਟਰ ਦੀ ਸਬਜ਼ੀ ਦੀ, ਵੀ ਮੈਂ ਕਿਸ ਤਰੀਕੇ ਨਾਲ ਆਲੂ ਮਟਰ ਦੀ ਸਬਜ਼ੀ ਨੂੰ ਬਣਾਉਂਦੀ ਹਾਂ। ਪਰ ਇੱਕ ਹੱਥ 'ਚ ਕੈਮਰਾ ਹੋਵੇ, ਇੱਕ ਹੱਥ 'ਚ ਆਪਣੇ ਕੋਈ ਵੀ ਕੰਮ ਕਾਰ ਕਰਦੇ ਆ, ਆਲੂ ਵੀ ਛਿੱਲਣੇ ਆ, ਸਾਰਾ ਮਸਾਲਾ ਵੀ ਤਿਆਰ ਕਰਨਾ, ਫਿਰ ਮੁਸ਼ਕਿਲ ਹੋ ਜਾਂਦੀ ਆ। ਸੰਜਨਾ ਥੋੜ੍ਹੀ ਜਿਹੀ ਬਿਜੀ ਚੱਲ ਰਹੀ ਸੀ, ਇਸ ਕਰਕੇ ਫਿਰ ਮੈਂ ਬੁਲਾਇਆ ਨਹੀਂ। ਫਿਰ ਮੈਂ ਕਿਹਾ ਚੱਲ ਮੈਂ ਅਗਲੇ ਵਾਰੀ ਦਊਂਗੀ ਕਿ ਮੈਂ ਕਿਸ ਤਰ੍ਹਾਂ ਤਰੀ ਵਾਲੀ ਸਬਜ਼ੀ ਨੂੰ ਮੈਂ ਕਿਸ ਤਰੀਕੇ ਨਾਲ ਬਣਾਉਂਦੀ ਹਾਂ ਔਰ ਸੁੱਕੀ ਸਬਜ਼ੀ ਨੂੰ ਮੈਂ ਕਿਸ ਤਰੀਕੇ ਨਾਲ ਬਣਾਉਂਦੀ ਹਾਂ। ਤੇ ਲਓ ਜੀ, ਸਬਜ਼ੀ ਨੂੰ ਤੜਕਾ ਲਗਾਤਾ, ਸਾਰਾ ਕੁਛ ਕਰਤਾ, ਬੰਦ ਕਰਕੇ ਢੱਕਣ ਰੱਖਤਾ। ਹੁਣ ਇਹਨੂੰ ਚਾਰ ਤੋਂ ਪੰਜ ਸੀਟੀਆਂ ਮੈਂ ਲਗਵਾਉਂਗੀ। ਵੈਸੇ ਤਾਂ ਚਾਰ ਸੀਟੀਆਂ ਬਹੁਤ ਹੈ, ਚਾਰ ਜਾਂ ਪੰਜ ਬਹੁਤ ਹੈ, ਇਸ ਤੋਂ ਵੱਧ ਨਹੀਂ ਲਗਵਾਉਂਦੀ। ਇਸ ਨਾਲ ਹੀ ਥੋੜ੍ਹੀ ਜਿਹੀ ਜਿਹੜੀ ਗ੍ਰੇਵੀ ਹੁੰਦੀ ਆ, ਉਹ ਥੋੜ੍ਹੀ ਜਿਹੀ ਗਾੜ੍ਹੀ ਜਿਹੀ ਹੋ ਜਾਂਦੀ ਹੈ। ਤੇ ਬਾਕੀ ਰਹੀ ਗੱਲ, ਕਿਚਨ ਹਜੇ ਅੱਧੀ ਰਹਿੰਦੀ ਹੈ ਸਾਫ਼ ਕਰਨ ਤੋਂ। ਅੱਜ ਮੈਂ ਟੋਕਰੀ 'ਚ ਨਹੀਂ ਰੱਖਿਆ, ਅੱਜ ਮੈਂ ਟੋਕਰੀ ਸੁੱਕਣੀ ਪਾਤੀ, ਉੱਦਾਂ ਲੰਬੀ ਖੜ੍ਹੀ ਕਰਤੀ ਹੈ ਤਾਂ ਪਾਣੀ ਸੁਖਾਉਣ ਵਾਲਾ ਪਿਆ। ਉਂਝ ਸਵੇਰ ਦੀ ਰੋਟੀ ਪਾਣੀ ਦਾ ਸਾਰਾ ਨਿਬੜ ਗਿਆ, ਠੀਕ ਹੈ ਨਾ ਜੀ। ਥੋੜ੍ਹੇ ਜਿਹੇ ਭਾਂਡੇ ਸੀ, ਮੈਂ ਮਾਂਜ ਕੇ ਇੱਥੇ ਸੁੱਕਣੇ ਪਾਤੇ। ਮੈਂ ਕਿਹਾ ਪਾਣੀ ਤਾਂ ਇੱਥੇ ਵੀ ਨੁੱਚੜ ਨੁੱਚੜ ਜਿਹਾ ਹੋ ਗਿਆ, ਪਰ ਮੈਂ ਕਿਹਾ ਮੈਂ ਕਾਟਨ ਦੇ ਕੱਪੜਾ ਲੈ ਕੇ ਨਾ ਭਾਂਡਿਆਂ ਨੂੰ ਜਦੋਂ ਸੁੱਕ ਗਏ ਚਿਣ ਦੂੰਗੀ ਤੇ ਜਿਹੜਾ ਪਾਣੀ ਪਿੱਛੇ ਬਚੇਗਾ ਉਹਨੂੰ ਕਾਟਨ ਦੇ ਕੱਪੜੇ ਨਾਲ ਸੁਖਾ ਦੂੰਗੀ। ਅੱਜ ਸਗੋਂ ਮੈਂ ਦੇਖਿਆ ਹੁਣ ਮੇਰਾ ਅਦਰਕ ਵੀ ਖਤਮ ਹੋ ਗਿਆ। ਆਏਗਾ ਭਾਈ, ਪਿਆਜ਼ 50 ਰੁਪਏ ਕਿੱਲੋ ਹੋ ਗਏ, ਉਸ ਦਿਨ 25 ਰੁਪਏ ਕਿੱਲੋ ਸੀ। ਹਾਏ, ਉਸੇ ਦਿਨ ਜ਼ਿਆਦੇ ਲੈ ਆਂਦੇ, ਲੈ ਆਂਦੇ, ਹੁਣ 50 ਰੁਪਏ ਕਿੱਲੋ ਲੈਣੇ ਪੈਣਗੇ। ਸੋਚ ਰਹੀ ਸੀ 5 ਕਿੱਲੋ ਹੀ ਲੈ ਕੇ ਰੱਖ ਲੂੰਗੀ, ਫਿਰ ਘੜੀ ਘੜੀ ਨਾਲੋਂ ਉਹੀ ਆ, ਕਈ ਵਾਰੀ 70 ਤੱਕ ਰੇਟ ਚਲਾ ਜਾਂਦਾ ਏ, ਮੈਨੂੰ ਲੱਗਦਾ ਜਾਏਗਾ। ਉਹੀ ਹੈ ਨਾ ਵੀ ਫਰਵਰੀ ਮਾਰਚ 'ਚ ਕਿਤੇ ਚਲਾ ਨਾ ਜਾਵੇ। ਫਿਰ ਮੈਂ ਕਿਹਾ ਹੁਣ ਹੀ 5 ਕਿੱਲੋ ਲੈ ਕੇ ਰੱਖ ਲੂੰਗੀ। ਪਿਆਜ਼, ਅਦਰਕ ਲਿਖ ਕੇ ਰੱਖਦੀ ਹਾਂ। ਪਿਆਜ਼, ਅਦਰਕ, ਲਾਲ ਟਮਾਟਰ, ਲਾਲ ਟਮਾਟਰ 50 ਰੁਪਏ ਕਿੱਲੋ, ਪਿਆਜ਼ 50 ਰੁਪਏ ਕਿੱਲੋ, ਹਰੇਕ ਚੀਜ਼ ਮਹਿੰਗੀ ਹੋਈ ਪਈ ਹੈ। ਤੇ ਬਸ, ਤੇ ਇੱਧਰ ਹਜੇ ਤਾਂ ਦੋ ਕੁ ਭਾਂਡੇ ਰਹਿ ਗਏ, ਭਾਂਡੇ ਤਾਂ ਹੈ ਨਹੀਂ, ਸ਼ੈਂਕ ਸ਼ੈਂਕ ਰਹਿ ਗਏ ਸਾਫ਼ ਕਰਨੇ। ਤੇ ਇੱਧਰ ਨਾ ਮੈਂਨੇ ਅੱਜ ਆਹ ਹਰੀਆਂ ਮਿਰਚਾਂ ਦੀਆਂ ਡੰਡੀਆਂ ਤੋੜ ਕੇ ਰੱਖੀਆਂ ਤੇ ਇਹਨਾਂ ਨੂੰ ਨਾ ਹੁਣ ਮੈਂ ਉਹ ਕਰੂੰਗੀ, ਧੋ ਕੇ ਰੱਖਤੀਆਂ, ਹੁਣ ਇਹਨਾਂ ਨੂੰ ਮੈਂ ਸੁਕਾਉਂਗੀ ਚੰਗੀ ਤਰ੍ਹਾਂ। ਅੱਜ ਅੱਜ ਦੀ ਥੋੜ੍ਹੀ ਧੁੱਪ ਲਵਾ ਕੇ ਬਾਅਦ ਚ ਕਾਟਨ ਦੇ ਕੱਪੜੇ ਨਾਲ ਸਾਫ਼ ਕਰਕੇ ਇਹਨਾਂ ਦੇ ਚੀਰ ਪਾ ਕੇ ਵਿੱਚ ਅੰਬ ਦਾ ਜਿਹੜਾ ਮਸਾਲਾ ਬਚਿਆ ਹੋਇਆ, ਅੰਬ ਦਾ ਮਸਾਲਾ ਭਰ ਕੇ ਉਹ ਮਾਰਚ ਅਪ੍ਰੈਲ ਦੇ ਵਿੱਚ ਖਾਣ ਵਾਸਤੇ ਇਹਨੂੰ ਅਚਾਰ ਨੂੰ ਰੱਖ ਦੂੰਗੀ ਜੀ। ਵੈਸੇ ਤਾਂ ਅਸੀਂ ਕੱਚਾ ਕੱਚਾ ਵੀ ਪਰੌਂਠੀ ਦੇ ਉੱਪਰ ਧਰ ਕੇ ਖਾ ਲੈਂਦੇ ਹਾਂ, ਇੰਨਾ ਜ਼ਿਆਦਾ ਟੇਸਟੀ ਲੱਗਦਾ, ਇੱਕ ਪਰੌਂਠੀ ਦੇ ਬਜਾਏ ਆਪਾਂ ਦੋ ਪਰੌਂਠੀਆਂ ਖਾ ਲੈਂਦੇ ਹਾਂ, ਬਹੁਤ ਜ਼ਿਆਦਾ ਟੇਸਟੀ ਲੱਗਦਾ, ਬਹੁਤ ਜ਼ਿਆਦਾ। ਰਾਤ ਨਾ ਮੈਨੂੰ ਇੰਨੀ ਭੁੱਖ ਲੱਗ ਰਹੀ ਸੀ, ਇੰਨੀ ਜ਼ਿਆਦਾ ਭੁੱਖ ਲੱਗ ਰਹੀ ਸੀ, ਮੈਂ ਦੱਸ ਨਹੀਂ ਸਕਦੀ, ਇੰਨੀ ਭੁੱਖ ਲੱਗ ਰਹੀ ਸੀ ਮੈਨੂੰ। ਤੇ ਮੈਂ ਪਤਾ ਕਿਆ ਕਰਿਆ, ਮੈਂ ਮੇਥੀ ਸਮਾਰ ਰਹੀ ਸੀ, ਕੱਲ੍ਹ ਵਾਲੇ ਵਲੌਗ 'ਚ ਤੁਸੀਂ ਮੈਨੂੰ ਦੇਖਿਆ ਹੋਊਗਾ। ਮੈਨੂੰ ਇੰਨੀ ਬਰਦਾਸ਼ਤ ਨਹੀਂ ਹੋ ਰਹੀ ਸੀ ਭੁੱਖ, ਤੇ ਮੇਰਾ ਦਿਲ ਕਰਦਾ ਮੈਂ ਮੇਥੀ ਸਮਾਰ ਕੇ, ਬਰੀਕ ਬਰੀਕ ਕੱਟ ਕੇ, ਧੋ ਕੇ ਮੈਂ ਖਾਲੀ ਮੇਥੀ ਉਹ ਖਾ ਜਾਵਾਂ। ਮੈਨੂੰ ਕਹਿੰਦੇ, ਮੇਰੇ ਬੱਚੇ ਕਹਿੰਦੇ, "ਮੰਮੀ, ਤਾਂ ਮੈਸਾਂ ਖਾਂਦੀਆਂ ਹੁੰਦੀਆਂ।" ਮੈਂ ਕਿਹਾ, "ਬੇਟੇ, ਆਪਾਂ ਮੈਸਾਂ ਤੋਂ ਘੱਟ ਹੈ?" ਮੈਂ ਕਿਹਾ, ਸਾਰਾ ਦਿਨ, ਸਾਰਾ ਦਿਨ ਨਿਕਲ ਜਾਂਦਾ ਹੈ। ਸਵੇਰ ਦੀ ਨਿਬੇੜੋ, ਦੁਪਹਿਰ ਦੀ। ਹੁਣ ਦੇਖੋ, ਇਹ ਸਾਰਾ ਦੁਪਹਿਰ ਦਾ ਹੀ ਹੋ ਗਿਆ, ਟਾਈਮ 10:30 ਹੋ ਗਏ ਨੇ। ਕਿਚਨ, ਕਿਉਂਕਿ ਬੱਚੇ ਛੁੱਟੀਆਂ ਕਰਕੇ ਲੇਟ ਉੱਠਦੇ ਆ, ਇਸੇ ਕਰਕੇ ਫਿਰ ਪਹਿਲਾਂ ਮੈਂ, ਇਹਦੇ ਪਾਪਾ ਰੋਟੀ ਖਾ ਕੇ ਜਾਂਦੇ ਆ, ਉਸ ਤੋਂ ਬਾਅਦ ਮੈਂ ਥੋੜ੍ਹੀ ਦੇਰ ਪ੍ਰੇਅਰ ਕਰਦੀ ਹਾਂ ਇਹਨਾਂ ਨੂੰ ਤੋਰ ਕੇ, ਉਸ ਤੋਂ ਬਾਅਦ ਪ੍ਰਾਰਥਨਾ ਕਰਕੇ ਭਗਵਾਨ ਦੀ, ਫਿਰ ਮੈਂ ਆਪਣੀ ਰੋਟੀ ਖਾਂਦੀ ਹਾਂ। ਫਿਰ ਭਗਵਾਨ ਨੂੰ ਭੋਗ ਲਗਾ ਕੇ ਫਿਰ ਮੈਂ ਰੋਟੀ ਖਾਂਦੀ ਹਾਂ। ਸੌਰੀ, ਪਹਿਲਾਂ ਰੋਟੀ ਬਣਾ ਕੇ, ਇਹਦੇ ਪਾਪਾ ਵਾਲੀ ਰੋਟੀ ਦਾ ਭੋਗ ਵੀ ਵੈਸੇ ਤਾਂ ਫਿਰ ਇਹ ਬਹੁਤ ਕਾਹਲੀ ਕਰਦੇ ਆ, ਫਿਰ ਮੈਨੂੰ ਇਹ ਹੁੰਦਾ ਵੀ ਇਹ ਚਿੜਚਿੜ ਕਰਨਗੇ, ਇਹਨਾਂ ਨੂੰ ਤਾਂ ਮੈਂ ਭੇਜ ਹੀ ਦੇਵਾਂ ਦੁਕਾਨ ਤੇ, ਕੋਈ ਗੱਲ ਨਹੀਂ। ਫਿਰ ਉਸ ਤੋਂ ਬਾਅਦ ਜਿਹੜੀ ਰੋਟੀ ਮੈਂ ਖਾਂਦੀ, ਮੈਂ ਉਹਦਾ ਭੋਗ ਲਗਾ ਕੇ ਭਗਵਾਨ ਜੀ ਨੂੰ, ਫਿਰ ਉਹੀ ਰੋਟੀ ਮੈਂ ਖਾ ਲੈਂਦੀ ਹਾਂ। ਤੇ ਫਿਰ ਉਸ ਤੋਂ ਬਾਅਦ ਰੋਟੀ ਰੂਟੀ ਖਾ ਕੇ ਕਾਫੀ ਹੋਰ ਚੱਕ ਧਰ ਨਿਬੇੜ ਕੇ ਸਬਜ਼ੀ ਜਿਹੜੀ ਬਣਾਉਣੀ ਹੁੰਦੀ ਹੈ ਦਿਨ 'ਚ, ਉਹ ਕੱਢ ਕੇ ਬਾਹਰ ਰੱਖ ਦਿੰਦੀ ਹਾਂ। ਜਿਵੇਂ ਕਿ ਹੁਣ ਅੱਜ ਬਣਾਈ ਹੈ ਆਲੂ ਮਟਰ, ਕੱਲ੍ਹ ਨੂੰ ਦੇਖਾਂਗੇ ਆਪਾਂ ਗੋਭੀ ਬਣਾਏਂਗੇ। ਜੇ ਨਾ ਗੋਭੀ ਬਣਾਈ ਨਾ, ਗੋਭੀ ਪਰਸੋਂ ਹੀ ਖਤਮ ਕਰੀ ਹੈ। ਪਰਸੋਂ ਰਾਤ ਆਪਾਂ ਨੇ ਗੋਭੀ, ਹਾਂ, ਪਰਸੋਂ ਰਾਤ ਆਪਾਂ ਨੇ ਗੋਭੀ ਬਣਾਈ ਸੀ ਤੇ ਗੋਭੀ ਨਹੀਂ ਕੱਲ੍ਹ ਨੂੰ ਬਣਾਏਂਗੇ, ਕੱਲ੍ਹ ਨੂੰ ਬਣਾਏਂਗੇ ਆਲੂ, ਗਾਜਰ, ਮਟਰ ਇਹ ਬਣਾਏਂਗੇ। ਮੇਰਾ ਬਹੁਤ ਦਿਨ ਹੋ ਗਿਆ ਗਾਜਰਾਂ ਦੀ ਸਬਜ਼ੀ ਖਾਣ ਨੂੰ ਜੀ ਕਰ ਰਿਹਾ, ਫਿਰ ਕੱਲ੍ਹ ਨੂੰ ਗਾਜਰਾਂ ਬਣਾਏਂਗੇ। ਤੇ ਉਸ ਤੋਂ ਬਾਅਦ ਕੱਲ੍ਹ ਨੂੰ ਜਿਹੜੀ ਗੋਭੀ ਲਿਆਂਦੀ ਹੈ, ਉਹਦੇ ਆਪਾਂ ਬਣਾਏਂਗੇ ਸਵੇਰੇ ਸਵੇਰੇ ਪਰਾਂਠੇ। ਮੈਂ ਅੱਜ ਰਾਤ ਨੂੰ ਉਹਨੂੰ ਕੱਦੂਕਸ ਕਰਕੇ ਰੱਖ ਲੂੰਗੀ ਗੋਭੀ ਨੂੰ, ਫਿਰ ਬਣਾਉਂਗੀ ਕੱਲ੍ਹ ਨੂੰ ਸਵੇਰੇ ਸਵੇਰੇ ਉਹਦੇ ਪਰਾਂਠੇ। ਮੂਲੀਆਂ ਮੇਰੀਆਂ ਨਾ ਤਿੰਨ ਚਾਰ ਲਹੀਆਂ ਪਈਆਂ ਸੀ, ਮੂਲੀਆਂ ਨਾ ਪੱਕੀਆਂ ਸੀ ਸਾਰੀਆਂ, ਇਸ ਵਾਰ ਨਾ ਮੂਲੀ ਵਧੀਆ ਨਹੀਂ ਆਈ ਹੈਗੀ। ਫਿਰ ਉਹਨਾਂ ਨੂੰ ਮੈਂ ਸੋਚ ਰਹੀ ਸੀ ਬਾਹਰ ਪਾ ਦੂੰਗੀ, ਗਾਂ ਗੂੰ ਆਏਗੀ, ਖਾ ਲੇਗੀ। ਤੇ ਚਲੋ ਜੀ, ਹੁਣ ਕਿਚਨ ਥੋੜ੍ਹੀ ਜਿਹੀ ਰਹਿ ਗਈ ਆ, ਉਹਨੂੰ ਵੀ ਆਪਾਂ ਕਲੀਨ ਕਰਕੇ ਬਾਕੀ ਤੁਹਾਨੂੰ ਫਿਰ ਮਿਲਦੇ ਹਾਂ ਦਿਨ ਦੇ ਵਿੱਚ। ਲੋ ਜੀ, ਅਸੀਂ ਆਏ ਹਾਂ ਉੱਨ ਵਾਲੀ ਦੁਕਾਨ ਤੇ। ਹੁਣ ਤੁਹਾਡੇ ਨਾਲ ਵੀ ਸ਼ੇਅਰ ਕਰਦੇ ਹਾਂ ਕੁਛ ਉੱਨ ਦੇ ਗੋਲੇ, ਕੁਛ ਹੋਰ ਕਾਫੀ ਸਾਰਾ ਸਮਾਨ। ਤੁਸੀਂ ਵੀ ਦੇਖੋ ਸਾਡੇ ਨਾਲ, ਸੋਹਣਾ ਸੋਹਣਾ ਸਮਾਨ ਦਿਖਾਨੀ ਮੈਂ ਤੁਹਾਨੂੰ ਬੈਕ ਕੈਮਰਾ ਕਰਕੇ। ਆ ਦੇਖੋ, ਇਹ ਸਾਰੀ, ਇਹ ਬਹੁਤ ਬਹੁਤ ਜ਼ਿਆਦਾ ਪੁਰਾਣੀ ਦੁਕਾਨ ਹੈ, ਬਹੁਤ ਜ਼ਿਆਦਾ। ਤੇ ਇੱਥੇ ਲੈ ਰਹੇ ਹਾਂ ਆਪਾਂ ਉੱਨ ਇੱਕ ਭੈਣ ਵਾਸਤੇ, ਬਹੁਤ ਸੋਹਣੀ ਜੀ, ਪਿਆਰੀ ਜੀ ਉੱਨ ਦਾ ਕਲਰ ਦੇਖ ਰਹੇ ਹਾਂ। ਦੇਖੋ, ਇੱਕ ਤਾਂ ਹੈਗਾ ਜੀ ਇਹ ਸਕਿਨ ਕਲਰ ਔਸ਼ਵਾਲ ਦੀ ਸਭ ਤੇ, ਇਹ ਤਾਂ ਹੈਗੀ ਹੈ ਜੀ 90 ਰੁਪਏ ਦੀ 100 ਗ੍ਰਾਮ। ਇਹ ਹੈਗੀ ਹੈ ਵਰਧਮਾਨ ਦੀ, ਇਹ ਹੈਗੀ ਹੈ ਵਰਧਮਾਨ ਦੀ, ਆ ਦੇਖੋ ਲਿਖਿਆ ਹੋਇਆ, ਔਰ ਇਹ 80 ਰੁਪਏ ਦੀ 100 ਗ੍ਰਾਮ ਹੈ। ਕਲਰ ਸਾਰੇ, ਚਲੋ ਇਹ ਤਾਂ ਥੋੜ੍ਹਾ ਜਿਹਾ ਡਾਰਕ ਹੈ, ਮੈਂ ਤਾਂ ਲਾਈਟ ਸ਼ੇਡ 'ਚ ਮੈਂ ਲਈ ਆ ਔਸ਼ਵਾਲ ਦੀ, ਸਕਿਨ ਕਲਰ ਦੀ ਲਈ ਹੈ ਮੈਂਨੇ ਔਸ਼ਵਾਲ ਦੀ। ਤੇ ਨਾ ਸਕਿਨ ਦੀ ਨਹੀਂ ਲਈ, ਮੈਂ ਲਈ ਆ ਕਰੀਮ, ਬਿਲਕੁਲ ਸੌਫਟ ਔਸ਼ਵਾਲ ਦੇ ਵਿੱਚ, ਕੋਈ ਬੂਰ ਨਹੀਂ ਆਂਦਾ, ਕੁਝ ਨਹੀਂ ਆਂਦਾ। ਬਾਕੀ ਹਰ ਇੱਕ ਚੀਜ਼ ਆਪਣੇ ਹੱਥ ਹੈ। ਵਰਧਮਾਨ ਔਰ ਔਸ਼ਵਾਲ ਹੀ ਸਭ ਤੋਂ ਵਧੀਆ ਹੁੰਦੇ ਆ। ਇੱਕ ਆ ਆਂਦੀ ਹੈ, ਇਹਦੇ ਵਿੱਚ ਆ ਨਾ ਆਂਦੀ ਆ, ਇਹ ਤਾਂ ਕਾਫੀ ਸਾਲਾਂ ਤੋਂ ਹੀ ਆ ਰਹੀ ਹੈ ਵੈਸੇ ਤਾਂ, ਤੇ ਇਹ ਵੀ ਸੋਹਣੀ ਲੱਗਦੀ ਹੈ। ਦੇਖੋ, ਇਹਦੇ ਚ ਰੰਗ ਆ ਪਏ ਨੇ ਸਾਰੇ, ਮਹਿਰੂਨ, ਹੋਰ ਕਿੰਨੇ ਰੰਗ ਸਾਰੇ ਪਏ ਨੇ ਇਹਦੇ ਵਿੱਚ। ਜਿਹੜਾ ਵੀ ਕਿਸੇ ਨੇ ਵੀ ਮੰਗਵਾਉਣੀ ਹੋਈ ਉੱਨ ਤਾਂ ਆਪਾਂ ਇਸ ਦੇ ਵਿੱਚ ਵੀ ਤੁਹਾਨੂੰ ਭੇਜ ਦਾਂਗੇ। ਇੱਥੋਂ ਮੈਂ ਲੈ ਕੇ ਹੀ ਉਹ ਕਰਦੇ ਹਾਂ। ਬਾਕੀ ਆ ਦੇਖੋ, ਮਹਿਰੂਨ, ਰੈੱਡ, ਕਾਫੀ ਤਰ੍ਹਾਂ ਦੀ ਪਈ ਹੈ। ਜੇ ਕਿਸੇ ਨੇ ਉਹਦੇ 'ਚ ਵੀ ਲੈਣੀ ਹੋਈ ਤਾਂ ਜਿਵੇਂ ਕੁਝ ਬੱਚਿਆਂ ਦਾ ਬਣਾਉਣਾ ਹੋਵੇ ਤਾਂ ਉਹਦੇ 'ਚ ਵੀ ਲੈ ਸਕਦੇ ਆ। ਕਈ ਭੈਣਾਂ ਠਾਕੁਰ ਜੀ ਦੇ ਬਸਤਰ ਬੁਣਦੀਆਂ ਨੇ, ਉਹਨਾਂ ਨੂੰ ਛੋਟੇ ਗੋਲੇ ਥੋੜੇ ਘੱਟ ਰੇਟਾਂ ਵਾਲੇ ਉਹ ਵੀ ਹੈਗੇ ਨੇ ਇੱਥੇ। ਸਾਰੇ ਤਰ੍ਹਾਂ ਦੀਆਂ ਨੇ, ਬਹੁਤ ਸੋਹਣੇ ਸੋਹਣੀਆਂ ਉੱਨਾਂ। ਇੱਧਰ ਆ ਕੋਟੀਆਂ ਕੁਟੀਆਂ ਹਨਾ। ਮੈਂ ਜਦ ਮੇਰਾ ਬੇਟਾ ਛੋਟਾ ਜਿਹਾ ਹੁੰਦਾ ਸੀ, ਮੈਂ ਇੱਥੋਂ ਨਾ ਇੱਕ ਇਹਦੀ ਰੈੱਡ ਕਲਰ ਦੀ ਕੋਟੀ ਲੈ ਕੇ ਗਈ ਸੀ। ਅਰ ਇਹਦੇ ਇੰਨੀ ਸੋਹਣੀ ਲੱਗਦੀ ਹੁੰਦੀ ਸੀ ਨਾ ਪਾਈ ਵੀ। ਹੁਣ ਇਹ ਪਾਉਂਦਾ ਹੀ ਨਹੀਂ, ਹੁਣ ਤਾਂ ਨਾ ਘਰ ਦੀ ਬੁਣੀ ਪਾਉਂਦਾ, ਨਾ ਰੈਡੀਮੇਡ ਪਾਉਂਦਾ, ਪਾਉਂਦਾ ਹੀ ਬਹੁਤ ਘੱਟ ਹੈ। ਤੇ ਇੱਧਰ ਮਫਲਰ ਵੀ ਪਏ ਆ ਬਹੁਤ ਸੋਹਣੇ ਸੋਹਣੇ, ਛੋਟੇ ਛੋਟੇ। ਤੇ ਮਫਲਰ ਦਿਖਾਏ। ਲੋ ਜੀ, ਜਿਹੜੀਆਂ ਭੈਣਾਂ ਠਾਕੁਰ ਜੀ ਦੇ ਬਸਤਰ ਬੁਣਦੀਆਂ ਨੇ, ਰਾਧਾ ਰਾਣੀ ਦੇ, ਕ੍ਰਿਸ਼ਨ ਭਗਵਾਨ ਜੀ ਦੇ, ਤੇ ਇਹ ਹੈਗਾ 30 ਰੁਪਏ ਦਾ ਗੋਲਾ। ਦੇਖੋ, ਪਰ ਪੂਰਾ ਡੱਬਾ ਹੀ ਲੈਣਾ ਪੈਂਦਾ, ਮੇਰੇ ਖਿਆਲ ਦੇ ਵਿੱਚ 6 ਪੀਸ ਹੁੰਦੇ ਨੇ। ਫਿਰ ਤਾਂ ਅਗਲਾ ਡੱਬਾ ਹੀ ਲੈ ਕੇ ਜਾਂਦਾ। ਫਿਰ ਇੱਕ ਗੋਲੇ ਨਾਲ ਤਾਂ ਦੇਖੋ ਠਾਕੁਰ ਜੀ ਦੀ ਵੀ ਪੋਸ਼ਾਕ ਨਹੀਂ ਬੁਣੀ ਜਾਂਦੀ। ਆ ਰੰਗ ਦੇਖੋ, ਮਲਟੀ ਸ਼ੇਡ ਦੇ ਵਿੱਚ ਵੀ ਆ ਮਹਿਰੂਨ ਦੇਖਿਓ ਕਿੰਨਾ ਪਿਆਰਾ ਜਿਹਾ ਰੰਗ ਆ, ਦੇਖਿਓ ਕਿੰਨਾ ਸੋਹਣਾ ਲੱਗਦਾ। ਉਹਨਾਂ ਦੇ ਰੰਗ ਇੰਨੇ ਸੋਹਣੇ ਸੋਹਣੇ ਨੇ, ਜੀ ਕਰਦਾ ਸਾਰੀਆਂ ਲੈ ਲਵਾਂ। ਬਹੁਤ ਪਿਆਰੇ ਪਿਆਰੇ ਰੰਗ ਹੈ ਸੱਚੀ ਸਾਰੀਆਂ। ਤੇ ਚਲੋ ਜੀ, ਹੁਣ ਆਪਾਂ ਲੈ ਲਿਆ ਜਿਹੜੀ ਲੈਣੀ ਤੀ। ਲਓ ਜੀ, ਇੱਧਰ ਦਿਖਾਈਏ ਤੁਹਾਨੂੰ ਸੋਹਣੀ ਸੋਹਣੀਆਂ ਜੁੱਤੀਆਂ। ਮੈਂ ਨਾ ਅਕਸ਼ੇ ਦੇ ਨਾ ਬੂਟ ਲੈ ਕੇ ਗਈ ਤੀ ਇੱਥੇ ਤੋਂ, ਤੇ ਬੂਟ ਇੱਕ ਆ ਗਏ ਇੱਕ ਨੰਬਰ ਘੱਟ, ਕਿਉਂਕਿ ਅੱਗੇ ਲੱਗਿਆ ਹੋਇਆ ਡਿਸਕਾਊਂਟ ਤੇ। ਇਹ ਸਾਰੇ ਫਰੈਸ਼ ਪੀਸ ਹੈ, ਪਰ ਰੇਟ ਬਹੁਤ ਜ਼ਿਆਦਾ ਆ, ਕੋਈ 3500, ਕੋਈ 3000, ਕਿਉਂਕਿ ਲਿਬਰਟੀ ਹੈ ਨਾ, ਲਿਬਰਟੀ ਵਾਲਿਆਂ ਦੇ ਤੁਹਾਨੂੰ ਪਤਾ ਹੈ, ਲਿਬਰਟੀ ਇੱਕ ਬ੍ਰਾਂਡ ਹੁੰਦਾ ਹੈ ਔਰ ਚੀਜ਼ ਫਿਰ ਲਿਬਰਟੀ ਦੀ ਚੱਲਦੀ, ਕਿਉਂਕਿ ਡਾਕਟਰ ਸੋਇਲ ਚ ਆਉਂਦੀ ਹੈ ਔਰ ਇਹ ਚੀਜ਼ ਹੁੰਦੀ ਵੀ ਬਹੁਤ ਵਧੀਆ, ਠੀਕ ਹੈ ਨਾ ਜੀ। ਬਾਕੀ ਤੁਹਾਨੂੰ ਕੁਆਲਿਟੀ ਦੇ ਹਿਸਾਬ ਨਾਲ ਦਿਖ ਹੀ ਰਿਹਾ ਹੋਊਗਾ ਵੀ ਹਾਂ, ਵਾਕਈ ਚੀਜ਼ ਬਹੁਤ ਜ਼ਿਆਦਾ ਵਧੀਆ। ਪਹਿਲਾਂ ਕਈ ਭੈਣਾਂ ਨੇ ਮੰਗਵਾਏ ਸੀ ਕੈਨੇਡਾ ਦੇ ਵਿੱਚ, ਆਪਾਂ ਭੇਜੇ ਸੀਗੇ ਉਹਨਾਂ ਨੇ ਡਾਕਟਰ ਸੋਇਲ, ਜਿਵੇਂ ਕਿ ਕੁਛ ਇਸ ਤਰ੍ਹਾਂ ਦੇ ਆਰਟੀਕਲ ਮੰਗਵਾਏ ਸੀਗੇ, ਆਪਾਂ ਨੇ ਭੇਜੇ ਸੀ ਉਹਨਾਂ ਕੋਲ। ਤੇ ਬਾਕੀ ਹੁਣ ਜੇ ਕਿਸੇ ਨੇ ਮੰਗਵਾਉਣੇ ਆ ਤਾਂ ਲਿਬਰਟੀ, ਜੋ ਰੇਟ ਲਿਬਰਟੀ ਦਾ ਹੁੰਦਾ ਨਾ, ਉਹੀ ਰੇਟ ਆਪਾਂ ਭੇਜ ਦਿੰਦੇ ਆ, ਠੀਕ ਹੈ ਨਾ ਜੀ। ਇਸ ਦੇ ਵਿੱਚ ਸਾਡਾ ਕੋਈ ਮਾਰਜਨ ਨਹੀਂ, ਕੁਛ ਨਹੀਂ। ਇਹ ਤਾਂ ਚਲ ਇੱਕ ਤੁਹਾਨੂੰ ਤਾਂ ਮੈਂ ਤੁਹਾਡੇ ਨਾਲ ਸ਼ੇਅਰ ਕਰਤੀ ਵੀਡੀਓ ਵੀ ਚਲੋ ਕਈ ਭੈਣਾਂ ਹੁੰਦੀਆਂ ਨੇ ਵਿਚਾਰੀਆਂ, ਬਹੁਤ ਮਜਬੂਰੀ ਪੈ ਜਾਂਦੀ ਹੈ ਕਿਸੇ ਨੂੰ, ਤਾਂ ਕਿਸੇ ਦੀ ਮਜਬੂਰੀ ਦਾ ਫਾਇਦਾ ਨਹੀਂ ਚੁੱਕਣਾ ਚਾਹੀਦਾ, ਠੀਕ ਹੈ ਨਾ ਜੀ। ਤੇ ਆਪਾਂ ਫਿਰ ਭੇਜ ਦਿੰਦੇ ਆ। ਦੇਖੋ ਜੀ, ਕਿੰਨੇ ਪਿਆਰੇ ਪਿਆਰੇ ਆ ਔਰ ਬਿਲਕੁਲ ਲਾਈਟ ਲਾਈਟ weight ਦਾ। ਇੱਕ ਚੀਜ਼ ਮੈਂ ਤੁਹਾਨੂੰ ਹੋਰ ਵੀ ਦਿਖਾਉਂਗੀ, ਪਰ ਨਾ ਸੇਲ ਲੱਗੀ ਨੂੰ ਨਾ ਘੱਟੋ ਘੱਟ ਨਾ 25-30 ਦਿਨ ਹੋ ਗਏ ਆ, ਬਸ ਉਹੀ ਮਹੀਨਾ ਹੀ ਲਗਾ ਲਓ ਹੋ ਗਿਆ। ਸਾਨੂੰ ਹੁਣੀ ਪਤਾ ਚੱਲਿਆ। ਅੱਗੇ ਤਾਂ ਹੈਗਾ ਸੀ ਮੇਰੇ ਕੋਲ ਮੈਸੇਜ, ਪਰ ਮੈਂ ਆਈ ਨਹੀਂ। ਔਰ ਮੈਂ ਤੁਹਾਨੂੰ ਸਹੀ ਗੱਲ ਦੱਸਾਂ ਨਾ, ਬਿਲਕੁਲ ਸਹੀ, ਮੇਰੇ ਕੋਲ ਨਾ ਦੋ ਜੋੜੇ ਨਾ ਬੂਟਾਂ ਦੇ ਪਏ ਆ, ਫਿਰ ਕਿਆ ਫਾਇਦਾ ਇੰਨੇ ਬੂਟ ਇਕੱਠੇ ਕਰਕੇ? ਇਸ ਕਰਕੇ ਮੈਂ ਫਿਰ ਲੈਣੇ ਹੈ ਨਹੀਂ ਤੇ ਮੈਂ ਤਾਂ ਵੀ ਨਹੀਂ ਆਈ ਹੈਗੀ। ਬਸ ਹੁਣ ਅਕਸ਼ੇ ਦੇ ਲੈਣੇ ਤੇ ਅਕਸ਼ੇ ਕਰਕੇ ਫਿਰ ਮੈਨੂੰ ਆਣਾ ਪਿਆ, ਠੀਕ ਹੈ ਨਾ ਜੀ। ਮੈਂ ਹੁਣ ਤੁਹਾਨੂੰ ਇੱਧਰ ਆ ਦੇਖੋ, ਸੇਲ ਲਿਖਿਆ ਹੋਇਆ, ਉਸ ਤੇ ਸੇਲ ਨਹੀਂ ਹੈਗਾ ਤੇ ਇਸ ਤੇ ਸੇਲ ਆ। ਦੇਖੋ, ਤੁਸੀਂ ਮੇਰੀ ਵੀਡੀਓ ਦੇ ਵਿੱਚ ਦੇਖ ਹੀ ਰਹੇ ਹੋ ਮੈਂ ਕਿਆ ਕਰਦੀ ਹਾਂ, ਹਮੇਸ਼ਾ ਚੱਪਲ ਹੀ ਪਾ ਕੇ ਜਾਂਦੀ ਹਾਂ, ਕਿਉਂਕਿ ਅੰਬਾਲੇ ਦੇ ਵਿੱਚ ਨਾ ਕਈ ਸ਼ਾਪਾਂ ਦੇ ਉੱਪਰ ਨਾ ਬੂਟ ਬਾਹਰ ਕੱਢਣੇ ਪੈਂਦੇ ਆ। ਚਲੋ ਇਹ ਤਾਂ ਹੈ ਹੀ ਬੂਟਾਂ ਵਾਲੀ ਦੁਕਾਨ ਹੈ, ਇੱਥੇ ਤਾਂ ਕੱਢਣਾ ਹੀ ਕੀ ਹੈ। ਇਸ ਕਰਕੇ ਮੈਂ ਘਰ ਤੋਂ ਚੱਪਲ ਹੀ ਪਾ ਕੇ ਆਉਂਦੀ ਹੁੰਦੀ ਹਾਂ ਹਮੇਸ਼ਾ। ਬੂਟ ਵੀ ਪਾ ਕੇ ਆਉਂਦੀ ਹਾਂ ਕਦੀ ਕਦੀ, ਪਰ ਅੱਜ ਚੱਪਲ ਹੀ ਪਾ ਕੇ ਆ ਗਈ। ਲਓ ਜੀ, ਇਹਨਾਂ ਤੇ ਵੀ ਡਿਸਕਾਊਂਟ ਹੈ। ਜਿਵੇਂ ਕਿ ਸੰਜਨਾ ਨੂੰ ਇਹ ਬਹੁਤ ਪਸੰਦ ਹੈ। ਮੈਂ ਕਿਹਾ ਨਹੀਂ ਬੇਟਾ, ਆਪਣੇ ਕੋਲ ਪਹਿਲਾਂ ਦੋ ਜੋੜੇ ਸੰਜਨਾ ਕੋਲ ਹੈ ਔਰ ਦੋ ਜੋੜੇ ਮੇਰੇ ਕੋਲ ਹੈ। ਮੈਂ ਕਿਹਾ ਆਪਾਂ ਪਹਿਲਾਂ ਉਹ ਤੋੜੇਂਗੇ। ਹਲੇ ਵੀ ਸਾਨੂੰ ਘੱਟੋ ਘੱਟ ਮੈਨੂੰ ਲੱਗਦਾ ਜੇ ਅਸੀਂ ਸਾਲ ਸਾਲ, 2-2 ਸਾਲ ਨਾ ਲਈਏ ਨਾ, ਤਾਂ ਵੀ ਸਾਡੇ ਉਹੀ ਚੱਲ ਜਾਣਗੇ। ਕਿਹੜਾ ਇੰਨੇ ਟੁੱਟਦੇ ਆ, ਕਿਉਂਕਿ ਅਸੀਂ ਜਦੋਂ ਵੀ ਡਿਸਕਾਊਂਟ ਲੱਗਦਾ ਇੱਥੇ ਹੀ ਆਉਂਦੇ ਹੁੰਦੇ ਆ ਲੈਣ ਵਾਸਤੇ। ਤੇ ਇਹ ਹੈਗੀਆਂ ਜੀ 550, 500 ਰੁਪਏ ਦੇ ਹੈ। ਇਹ ਵੀ ਫਰੈਸ਼ ਚੋਂ ਹੀ ਕੱਢੇ ਹੋਏ ਆ, ਤੁਸੀਂ ਇਹਨੂੰ ਦੱਸੇ ਨਹੀਂ। ਇਹ 550 ਦੇ ਨਹੀਂ, ਸੌਰੀ, ਇਹ 750, 700 ਰੁਪਏ ਦੀ ਸੇਲ ਲੱਗੀ ਵੀ ਹੈ, ਠੀਕ ਹੈ ਨਾ ਜੀ। ਬਸ ਆਹੀ ਥੋੜੇ ਜਿਹੇ ਪੀਸ ਰਹਿ ਗਏ। ਔਰ ਇਹ ਦੇਖਿਓ, ਇਹ ਚੱਪਲਾਂ ਨੀਚੇ, ਇਹ 500, 1000 ਰੁਪਏ ਦਾ, ਤਾਂ 500 ਦੀਆਂ ਲੱਗੀਆਂ ਹੋਈਆਂ। ਤੇ ਇਹ ਬਿਲਕੁਲ ਲਾਈਟ ਵੇਟ ਦੇ ਆ, ਪਿੰਕ ਜਿਹੇ ਕਲਰ ਦੇ, ਇੰਨੇ ਸੋਹਣੇ ਆ ਇਹ। ਇਹ ਬੇਬੀ ਪਿੰਕ ਕਲਰ ਹੈ, ਪਰ ਮੇਰੇ ਕੋਲ ਹੈਗੇ ਆ। ਮੈਂ ਕਿਹਾ ਬੇਸ਼ੱਕ ਚਾਹੇ ਸਸਤੀ ਵੀ ਹੋਵੇ, ਪਰ ਜਦ ਚੀਜ਼ ਹੈਗੀ ਹੈ ਤਾਂ ਉਹਦਾ ਫਾਇਦਾ ਵੀ ਦੁਬਾਰਾ ਇੰਨਾ ਲੈਣ ਦਾ ਕਿਆ ਹੈ, ਹੈ ਨਾ। ਬਾਕੀ ਬਹੁਤ ਵਧੀਆ। ਬਾਕੀ ਆ ਦੇਖਿਓ ਛੋਟੇ ਛੋਟੇ ਬੱਚਿਆਂ ਦੇ, ਇਹਦਾ ਪਤਾ ਨਹੀਂ ਕਿਆ ਪ੍ਰਾਈਸ ਹੋਏਗਾ, ਇਹਦਾ ਤਾਂ ਮੈਂਨੇ ਪੁੱਛਿਆ ਨਹੀਂ ਹੈਗਾ ਜੀ। ਜੇ ਕਿਸੇ ਦੇ ਛੋਟੇ ਛੋਟੇ ਬੱਚੇ ਹੈਗੇ ਆ ਤਾਂ ਕਿਸੇ ਨੇ ਇਹ ਚੀਜ਼ਾਂ ਅੱਛਾ, 400, 450 ਰੁਪਏ ਤੱਕ ਹੈ।
400, 450।
ਅਗਰ ਕਿਸੇ ਨੇ ਆਪਣੇ ਬੱਚਿਆਂ ਲਈ ਮੰਗਵਾਉਣੇ ਆ ਤਾਂ ਪਲੀਜ਼ ਇਹ ਚੀਜ਼ ਤੁਸੀਂ ਜ਼ਰੂਰ, ਪਰ ਜਦੋਂ ਤੁਸੀਂ ਇਹ ਫਰੈਸ਼ ਲਿਬਰਟੀ ਸੇਲ ਲਾਂਦਾ ਹਰ ਸਾਲ, ਲਿਬਰਟੀ ਸਾਲ ਚ ਨੂੰ ਦੋ ਵਾਰੀ ਸੇਲ ਲੱਗਦੀ ਨਾ ਭਈਆ?
एक जनवरी, एक जुलाई।
ਅੱਛਾ, ਇੱਕ ਜਨਵਰੀ ਚ ਔਰ ਇੱਕ ਜੁਲਾਈ। ਜਨਵਰੀ ਚ ਵੀ ਕਿੱਥੇ ਭਈਆ, ਆਪ ਦਸੰਬਰ ਚ ਹੀ ਲਗਾਉਂਦੇ ਹੋ ਸੇਲ ਵੈਸੇ ਤਾਂ।
हाँ, दिसंबर लग जाती है 20 तारीख के बाद।
20 ਦਸੰਬਰ ਤੋਂ ਬਾਅਦ ਲਿਬਰਟੀ ਚ। ਅਗਰ ਕਿਸੇ ਨੇ ਇਹ ਵਾਲੀ ਚੀਜ਼ ਮੰਗਵਾਉਣੀ ਤਾਂ ਉਹ ਦੇਖੋ, ਇਹ ਗ੍ਰੀਨ ਕਲਰ ਜਿਹਾ, ਇਹ ਗ੍ਰੀਨ ਨਹੀਂ ਹੈਗਾ, ਯਾਨੀ ਕਿ ਇੰਗਲਿਸ਼ ਜਿਹਾ ਕਲਰ ਹੈ।
Grey colour.
ਹਾਂ ਹਾਂ, ਹਾਂਜੀ।
Metallic grey colour.
ਅੱਛਾ, ਇਹ ਮੈਟੈਲਿਕ ਗ੍ਰੇ ਕਲਰ ਚ ਹੈ। ਤੇ ਦੇਖੋ ਤੁਸੀਂ, ਉਹ ਦੇਖਿਓ ਚੂਚੇ ਬਣੇ ਹੋਏ ਚੱਪਲਾਂ ਦੇ, ਕਿੰਨੇ ਪਿਆਰੇ। ਹਾਏ, ਮੇਰੇ ਨਾ ਭਤੀਜਾ ਹੈ ਛੋਟਾ ਜਿਹਾ, ਮੇਰਾ ਦਿਲ ਕਰਦਾ ਮੈਂ ਉਹਦੇ ਵਾਸਤੇ ਲੈ ਲਵਾਂ ਯੈਲੋ ਕਲਰ ਵਾਲੀ।
चप्पल तो सस्ती है वो।
ਕਿੰਨੇ ਦੀ ਹੈ?
चप्पल होगी ये, चप्पल 400 की है।
ਅੱਛਾ, ਸਸਤੀ ਕਿੱਥੇ ਹੈ ਫਿਰ?
हाँ, दोनों सेम ही प्राइस।
ਅੱਛਾ ਅੱਛਾ, ਅੰਕਲ ਕਹਿੰਦੇ 400 ਦੀ, ਸਸਤੀ ਹੈ ਫਿਰ। ਔਰ ਇਹ ਸ਼ੂਜ਼ ਰੈੱਡ ਵਾਲੇ?
वैसे 800 के, ये लेदर वाले 30% डिस्काउंट है, 1500।
लेस करके 1050।
ਅੱਛਾ, ਅੱਛਾ, ਇਹ ਤਾਂ 1000 ਤੋਂ ਵੀ ਉੱਪਰ, ਇਹ ਯਾਨੀ ਕਿ 1050-50 ਦੇ ਆ ਸੈਂਡਲ, ਇਹ ਮਹਿੰਗੇ ਹੈ। ਠੀਕ ਹੈ ਨਾ ਜੀ। ਬਾਕੀ ਮੈਨੂੰ ਤਾਂ ਇਹ ਦੋ ਚੀਜ਼ਾਂ ਨਾ ਬੱਚਿਆਂ ਦੀ ਬਹੁਤ ਪਸੰਦ ਆਈਆਂ, ਇੱਕ ਇਹ ਵਾਈਟ ਵਾਲੇ, ਇੱਕ ਉਹ ਪਿੱਛੇ ਜਿਹੇ ਪਏ ਆ ਜਿਹੜੇ। ਨਾਲੇ ਦੇਖਿਓ ਬੱਚਿਆਂ ਦੇ ਉੱਪਰ ਡਿਜ਼ਾਈਨ ਜਿਹੇ ਕਿੰਨੇ ਸੋਹਣੇ ਬਣੇ ਆ, ਬੱਚੇ ਵੀ ਖੁਸ਼ ਹੋ ਜਾਂਦੇ ਨੇ, ਹਨਾ। ਚਲੋ ਜੀ, ਜੇ ਕਿਸੇ ਨੇ ਇਹਦੇ ਚ ਲੈਣੀ ਹੋਈ ਤਾਂ। ਅੱਛਾ, ਬਾਕੀ ਫਰੈਸ਼ ਚੀਜ਼ ਦੇ ਵਿੱਚ ਵੀ ਬਹੁਤ ਮੈਂ ਕਈ, ਚੱਲ ਰਿਹਾ ਇੱਕ ਮਿੰਟ ਬੇਟੇ। ਫਰੈਸ਼ ਦੇ ਵਿੱਚ ਵੀ ਕਈ ਜਿਵੇਂ ਜੈਂਟਸ, ਕਈ ਮੇਰੇ ਕੋਲ ਜਿਵੇਂ ਬਹੁਤ ਜ਼ਿਆਦਾ ਭੈਣਾਂ ਨੇ ਨਾ, ਤਾਂ ਉਹ ਆਪਣੇ ਹਸਬੈਂਡਾਂ ਦੀਆਂ ਮੰਗਵਾਉਂਦੀਆਂ ਨੇ, ਤਾਂ ਆਪਾਂ ਇਸ ਦੇ ਵਿੱਚ ਵੀ ਭੇਜ ਦਿੰਦੇ ਹਾਂ। ਪਰ ਇਹ ਤਾਂ ਬਹੁਤ ਜ਼ਿਆਦਾ ਕੋਸਟਲੀ ਆ, ਕਿਉਂਕਿ ਪਿਓਰ ਲੈਦਰ ਹੈ, ਪਿਓਰ ਲੈਦਰ, ਔਰ ਫਿਰ ਹੈ ਵੀ ਲਿਬਰਟੀ ਬ੍ਰਾਂਡ, ਠੀਕ ਹੈ ਨਾ ਜੀ। ਤਾਂ ਇਹਦੇ 'ਚ ਵੀ ਜੇ ਕਿਸੇ ਨੇ ਇਸ 'ਚ ਮੰਗਵਾਉਣੀਆਂ ਹੋਈਆਂ ਤਾਂ ਇਹਦੇ 'ਚ ਵੀ ਭੇਜ ਦਾਂ, ਕਿਸੇ ਨੇ ਆਪਣੇ ਲਈ, ਕਿਸੇ ਨੇ ਆਪਣੇ ਹਸਬੈਂਡ ਲਈ, ਮੇਰੇ ਵੀਰ ਲਈ, ਮੇਰੇ ਬ੍ਰਦਰ ਲਈ, ਕਿਸੇ ਨੇ ਵੀ ਮੰਗਵਾਉਣੀ ਹੈ ਤਾਂ ਭੇਜ ਸਕਦੇ ਆ, ਠੀਕ ਹੈ ਜੀ। ਔਰ ਦੇਖਿਓ ਭਈਆ, ਜੋ ਇੱਧਰ ਲੱਗੇ ਪਏ, ਫਿਰ ਪ੍ਰਾਈਸ ਤਾਂ ਸੇਮ ਹੀ ਹੈ ਨਾ, ਹੈ ਨਾ?
हाँ।
ਠੀਕ ਹੈ।
ये फ्रेश, हाँ, ग्रे वाला तो डिस्काउंट है, बाकी फ्रेश में 800 रुपए के।
ਅੱਛਾ, ਲੋ ਦੇਖ ਲਓ ਫਿਰ ਹੁਣ, ਜੇ ਇੱਥੋਂ ਲੈਣੇ ਆ ਉਹੀ ਚੀਜ਼ ਤਾਂ 800 ਰੁਪਏ ਦੀ ਹੈ, ਹੈਨਾ? ਉਹੀ ਹੈ ਨਾ, ਉਹੀ ਵੀ ਇਹ ਹਰ, ਕਿਉਂਕਿ ਚਲੋ ਇਹਨਾਂ ਤੇ ਲੱਗੇ ਹੋਏ ਆ, ਇਹਨਾਂ ਨੂੰ ਤਾਂ ਚਲੋ ਕੋਈ ਉਹ ਨਹੀਂ ਹੈਗਾ, ਪਰ ਇਹ ਲਿਬਰਟੀ ਦਾ ਆਪੋ ਆਪਣਾ ਉਹ ਹੁੰਦਾ। ਉਹ ਦੇਖੋ ਕਿੰਨੇ ਸੋਹਣੇ, ਦੇਖੋ ਬਲੂ ਕਲਰ ਦੇ ਸੈਂਡਲ ਪਏ ਆ ਪਿੱਛੇ, ਰੈੱਡ ਬਲੂ। ਉਹ ਪਿੱਛੇ। ਦੇਖੋ ਜੀ। ਆਹ 3500, 4000, ਇੱਧਰ ਤੇ ਰੇਟ ਲਿਖੇ ਹੋਏ ਆ ਬਹੁਤ। ਚਲੋ ਜੀ, ਪਾਣੇ ਵਾਲੇ ਪਾਉਂਦੇ ਵੀ ਐ, ਪਰ ਇਹ ਹੈ ਟੁੱਟਦੇ ਨਹੀਂ ਹੈਗੇ ਔਰ ਪਹਿਚਾਣ ਵੀ ਪੈਂਦੀ ਹੈ ਪੈਰ 'ਚ ਪਾਈ ਚੀਜ਼ ਦੀ ਵੀ ਵਾਕਈ ਇੱਕ ਬ੍ਰਾਂਡਡ ਚੀਜ਼ ਅਸੀਂ ਪਾਈ ਹੋਈ ਹੈ, ਇਹ ਹੈ। ਠੀਕ ਹੈ ਨਾ ਜੀ। ਬਾਕੀ ਇੱਧਰ ਪਰਸ ਵੀ ਹੈਗੇ ਆ ਸੋਹਣੇ ਸੋਹਣੇ, ਪਰਸ ਵੀ ਇੰਨੇ ਮਹਿੰਗੇ ਮਹਿੰਗੇ ਇਹਨਾਂ ਦੇ, ਮੈਂ ਦਿਖਾਨੀ ਆ। ਆ ਕਿੰਨੇ ਸੋਹਣੇ ਦੇਖਿਓ, ਛੋਟੇ ਛੋਟੇ, ਆ ਕਰੀਮ ਜੇ। ਆ ਦੇਖੋ, ਇਹ ਹੈਗੇ ਆ ਜੀ ਪਰਸ ਬਹੁਤ, 3000, 3500, ਐਵੇਂ ਐਵੇਂ ਰੇਟਾਂ ਦੇ ਆ। ਆ ਦੇਖੋ ਵਾਈਟ ਵਾਲਾ ਕਿੰਨਾ ਸੋਹਣਾ, ਤੇਰੇ ਵਾਲੇ ਨਾਲ ਦੇ ਆ ਹਨਾ ਅਕਸ਼ੇ? ਅੱਛਾ, ਮੈਂ ਜਦੋਂ ਮੇਰੀ YouTube ਦੀ ਅਰਨਿੰਗ ਆਉਣ ਲੱਗ ਜੂਗੀ ਨਾ, ਫਿਰ ਮੈਂ ਆਹ ਚੱਪਲ ਲੈ ਕੇ ਜਾਊਂਗੀ। ਇਹ ਚੱਪਲ ਪਤਾ ਨਹੀਂ 800 ਦੀ, ਪਤਾ ਨਹੀਂ 850 ਦੀ, ਇੱਥੇ ਕੁ ਤੱਕ ਹੈ। ਕਿਉਂਕਿ ਫਿਰ ਨਾ ਇਹ ਮੈਂ ਪਾਉਂਦੀ ਤਾਂ ਚੱਪਲ ਹੀ ਆ ਗਰਮੀ ਸਰਦੀ ਤਕਰੀਬਨ, ਉਂਝ ਤਾਂ ਪਾਉਂਦੀ ਆ ਬੂਟ ਵੀ, ਐਵੇਂ ਦੀ ਗੱਲ ਨਹੀਂ ਪਾਉਂਦੀ, ਪਰ ਗਰਮੀ 'ਚ ਤਾਂ ਚਲੋ ਆਪਾਂ ਪਾਉਂਦੇ ਹੀ ਚਲੋ ਚੱਪਲ ਆ। ਫਿਰ ਮੈਂ ਜਿਵੇਂ ਆਪਣੇ ਪੇਕੇ ਵਗੈਰਾ ਵੀ ਜਾਂਦੀ ਹਾਂ, ਫਿਰ ਐਵੇਂ ਦੀ ਹੀ ਬੰਦਾ ਪਾ ਜਾਂਦਾ ਭੱਜਾ ਦੌੜੀ 'ਚ ਕਈ ਵਾਰੀ। ਜੇ ਕੋਈ ਫੰਕਸ਼ਨ ਹੁੰਦਾ ਫਿਰ ਮੈਂ ਸੈਂਡਲ ਵਗੈਰਾ ਵੇਅਰ ਕਰਦੀ ਹਾਂ, ਐਵੇਂ ਨਹੀਂ, ਐਂ ਤਾਂ ਪਾਉਂਦੇ ਹਾਂ। ਤੇ ਫਿਰ ਚਲੋ ਇੱਕੋ ਵਾਰੀ ਵਧੀਆ ਚੀਜ਼ ਠੀਕ ਰਹਿੰਦੀ ਹੈ ਲਈ ਹੋਈ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਘਰ।